ਇੱਕ ਰੀਲ ਬੜੀ ਪਿਆਰੀ ਚੱਲ ਰਹੀ ਸੀ। ਮਾਮਾ ਰਾਣੀ ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਚ ਨਾ ਮੈਥੋਂ ਅੱਜ ਲਕੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਏਯੋ ਮਾਂ ਤੇ ਪਿਓ ਹੋਵਣ। ਹੋ ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਓ ਰੱਬਾ ਮੇਰੇ ਓ ਮਾਂ ਤੇ ਪਿਓ ਹੋਵਣ। ਇੱਕ ਵੇੜੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਜਿੱਥੇ ਆਪਣੇ ਖੜਦੇ ਖੜਦਾ ਹੋਰ ਨਹੀਂ, ਅੰਮਾ ਜਾਇਆਂ ਦੇ ਨਾਲ ਸਾਂਝੇ ਸਾਹ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਏਯੋ ਭੈਣ ਭਰਾ ਹੋਵਣ। ਇੱਕ ਵਾਰ ਆਪਣੇ ਪਰਿਵਾਰ ਵਾਸਤੇ ਜ਼ੋਰਦਾਰ ਤਾੜੀ ਮਾਰੋ, ਜ਼ੋਰਦਾਰ ਤਾੜੀ।